Singh, English master, boys school, Gurdaspur. ਅੱਜ ਅਸੀਂ ਪ੍ਰਿੰਸੀਪਲ ਸ਼੍ਰੀ ਰਮੇਸ਼ ਠਾਕੁਰ ਸਾਹਿਬ ਦੀ ਰਿਟਾਇਰਮੈਂਟ ਪਾਰਟੀ ਤੇ ਆਏ ਹਾਂ। ਸਾਰਾ ਸਟਾਫ ਸਾਡੇ ਨਾਲ ਆਇਆ ਜੀ। ਤੇ ਠਾਕੁਰ ਸਾਹਿਬ ਸਾਡੇ ਕੋਲ 1 ਸਾਲ 1 ਮਹੀਨਾ ਰਹੇ ਨੇ, ਜਿਹਦੇ ਦਰਮਿਆਨ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਸੋਸ਼ਲ ਵਰਕ ਨਾਲ ਸੰਬੰਧਿਤ ਕਾਫੀ ਕੰਮ ਕਰਾਏ, ਬੱਚਿਆਂ ਦੇ ਟਾਇਲਟਸ ਬਣਾਏ, ਫਿਰ ਅਨੁਸ਼ਾਸਨ ਵਿੱਚ ਬਹੁਤ ਵਧੀਆ ਰੋਲ ਪਲੇ ਕੀਤਾ, ਹੋਰ ਵੀ ਡਿਵੈਲਪਮੈਂਟ ਦੇ ਕੰਮ ਬਹੁਤ ਕਰਾਏ। ਅੱਜ ਸਾਨੂੰ ਜਦੋਂ ਸਾਡੇ ਤੋਂ ਵਿਛੜ ਰਹੇ ਨੇ, ਸਾਨੂੰ ਦੁੱਖ ਵੀ ਮਹਿਸੂਸ ਹੋ ਰਿਹਾ ਕਿ ਏਡੇ ਵਧੀਆ ਇਨਸਾਨ ਜਿਹੜੇ ਸਾਡੇ ਸਕੂਲ ਚੋਂ ਜਾ ਰਹੇ ਨੇ ਮਤਲਬ।
ਤੁਸੀਂ ਇੱਕ ਸਟਾਫ ਮੈਂਬਰ ਹੋ, ਹੋਰ ਵੀ ਸਟਾਫ ਮੈਂਬਰ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕਿਸ ਤਰ੍ਹਾਂ ਦਾ ਸਰ ਦਾ ਜਿਹੜਾ ਫਿਊਚਰ ਹੈ, ਭੁੱਲ ਜਾਂਦਾ ਕਿਹੜੀ ਕਿਹੜੀ ਰਹੀਆਂ ਸਰ ਦੀ?
ਮੈਂ ਵੇਖੋ ਜੀ, ਐ ਜੀ ਹੁਣ ਮਈ ਮਹੀਨੇ ਤੋਂ ਇੱਥੇ ਆਇਆ ਹਾਂ, ਟਰਾਂਸਫਰ ਹੋ ਕੇ ਮੇਰੀ ਇੱਥੇ ਆਈ ਸੀ ਤੇ ਮੈਂ ਇਹਨਾਂ ਪ੍ਰਿੰਸੀਪਲ ਸਾਹਿਬ ਨੂੰ ਵੈਰੀ ਕਲੋਜ਼ ਪਰਸਨ ਦੇ ਤੌਰ ਤੇ ਹੁਣ ਹੀ ਲਿਆ ਸੀ, ਪਰ ਮੈਨੂੰ ਇਹਨਾਂ ਦਾ ਰਵੱਈਆ ਇੰਨਾ ਵਧੀਆ ਲੱਗਾ ਨਾ ਤੇ ਮੈਂ ਉਹ ਦੱਸ ਨਹੀਂ ਸਕਦਾ। ਤੇ ਬਾਕੀ ਇਹ ਗੱਲ ਆ ਵੀ ਮੇਰਾ ਜਿੰਨਾ ਵੀ ਸਟਾਫ, ਉਹਦੇ ਪ੍ਰਤੀ ਮੈਂ ਜਿੰਨੀ ਕੁ ਸ਼ਖਸੀਅਤ ਕਰ ਸਕਦਾ, ਮੈਂ ਉਹਨੂੰ ਕਹਿ ਨਹੀਂ ਸਕਦਾ।
ਤੁਹਾਡੇ ਕਹਿਣ ਦਾ ਮਤਲਬ ਵੀ ਇੰਨੇ ਵਧੀਆ ਇਹਨਾਂ ਦੀ ਯਾਦਾਂ ਕਿ ਤੁਹਾਡੇ ਕੋਲ ਲਫ਼ਜ਼ ਨਹੀਂ ਹੈ ਜੋ ਬਿਆਨ ਕਰ ਸਕੋ।
ਮਤਲਬ ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਮੈਂ ਪਾਰਟੀ ਦੇ ਅਧੀਨ ਮੈਂ ਉਹਨਾਂ ਨੂੰ ਬਿਆਨ ਕਰੂੰਗਾ ਕਿ ਜਿੰਨਾ ਕੁ ਮੈਂ ਉਹਨਾਂ ਦੇ ਨਾਲ ਵਿਚਰੂੰਗਾ ਤੇ ਮੈਨੂੰ ਬੜਾ ਫਖਰ ਆ ਪ੍ਰਿੰਸੀਪਲ ਸਾਹਿਬ ਤੇ ਸਟਾਫ ਦੇ ਨਾਲ।
ਸਰ, ਤੁਸੀਂ ਦੱਸੋ ਜੀ, ਕਿੱਦਾਂ ਦੀਆਂ ਸਰ ਜੀ ਜਿਹੜੀ ਕਾਰਗੁਜ਼ਾਰੀ ਰਹੀ ਸਕੂਲ ਦੇ?
ਮੈਂ ਪ੍ਰੇਮ ਚੰਦ, ਕੈਂਪਸ ਮੈਨੇਜਰ, 5 ਸਤੰਬਰ 2023 ਨੂੰ ਜੁਆਇਨ ਕੀਤਾ ਤੇ 3 ਕੁ ਮਹੀਨੇ ਹੋਏ ਇਹਨਾਂ ਨਾਲ ਮੈਨੂੰ ਵਿਚਰਦਿਆਂ। ਇਹਨਾਂ ਦਾ ਰਵੱਈਆ ਮੈਨੂੰ ਬਹੁਤ ਵਧੀਆ ਲੱਗਿਆ ਤੇ ਮਤਲਬ ਬੜਾ ਵਧੀਆ ਕੰਮ ਕਰਨ ਦਾ ਇਹਨਾਂ ਨਾਲ ਮਜ਼ਾ ਆਇਆ।
ਸਰ, ਤੁਸੀਂ ਦੱਸੋ ਜੀ, ਸਰ ਕਿਵੇਂ ਦਾ
ਮੈਂ ਜੀ ਇਸ ਸਕੂਲ ਦਾ ਕਲਰਕ ਹੈਗਾ ਜੀ, ਬॉयਜ਼ ਸਕੂਲ ਦਾ। ਆਪਣੇ ਠਾਕੁਰ ਸਾਹਿਬ ਰਮੇਸ਼ ਲਾਲ ਜੀ ਸਾਡੇ ਤੇ ਬਹੁਤ ਸਾਰੇ ਫਖਰ ਕਰਦੇ ਇਹਨਾਂ ਤੇ ਵੀ ਬਹੁਤ ਚੰਗੇ ਆਫੀਸਰ ਸੀ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਡਿਸਿਪਲਨ ਬਹੁਤ ਜ਼ਿਆਦਾ ਕ੍ਰੀਏਟ ਕੀਤਾ, ਸਾਨੂੰ ਉਹ ਰੱਖਿਆ ਜਿੱਦਾਂ ਅਸੀਂ ਪਰਿਵਾਰ ਦੇ ਮੈਂਬਰ ਹੁੰਦੇ ਹਾਂ।
ਬਿਲਕੁਲ ਸਹੀ ਗੱਲ।
ਤੇ ਇਹਨਾਂ ਨੇ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ। ਕੰਮ ਵੀ ਸਾਡੇ ਕੋਲ ਬਹੁਤ ਜ਼ਬਰਦਸਤ ਲਿਆ, ਬਿਲਕੁਲ ਜਿਸ ਤਰ੍ਹਾਂ ਕਾਨੂੰਨ ਦੇ ਤੌਰ ਤੇ ਕੋਈ ਚੀਜ਼ ਇੱਧਰ ਦੀ ਉੱਧਰ ਨਹੀਂ ਹੋਣ ਦਿੱਤੀ ਤੇ ਪੂਰਾ ਡਿਸਿਪਲਿਨ ਕ੍ਰੀਏਟ ਕੀਤਾ ਤੇ ਸਾਨੂੰ ਸਟਾਫ ਮੈਂਬਰ ਦੇ ਤੌਰ ਤੇ, ਇੱਕ ਪਰਿਵਾਰਕ ਮੈਂਬਰ ਦੇ ਤੌਰ ਤੇ ਬਹੁਤ ਹੀ ਆਰਾਮਦਾਇਕ ਤੇ ਨਾਲ ਹੀ ਕਾਨੂੰਨਿਕ ਤੌਰ ਤੇ ਹਰ ਚੀਜ਼ ਨੂੰ ਪਰਫੈਕਟ ਰੱਖਿਆ।
ਸਰ, ਕੀ ਅਖੀਰ ਦੇ ਵਿੱਚ ਕੀ ਤੁਹਾਡੀਆਂ ਸ਼ੁਭ ਇੱਛਾਵਾਂ ਨੇ ਸਰ ਦੇ ਲਈ?
ਅਸੀਂ ਕਹਿੰਦੇ ਹਾਂ ਵੀ ਪ੍ਰਿੰਸੀਪਲ ਸਾਹਿਬ ਜਦੋਂ ਇੰਨੀ ਵਧੀਆ ਆਪਣੇ ਸੇਵਾ ਦੇ ਕੇ ਨਿਭਾ ਕੇ ਰਿਟਾਇਰ ਹੋ ਰਹੇ ਨੇ ਤੇ ਆਉਂਦੀ ਜ਼ਿੰਦਗੀ ਵਿੱਚ ਇਹਨਾਂ ਨੂੰ ਮਤਲਬ ਪਰਮਾਤਮਾ ਸਿਹਤਮੰਦ ਰੱਖੇ ਤੇ ਬਹੁਤ ਵਧੀਆ।
ਸਮਾਂ ਦੇਣ ਲਈ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਹਾਡੀ ਰਿਟਾਇਰਮੈਂਟ ਦੀ ਪਾਰਟੀ ਚੱਲ ਰਹੀ ਹੈ, ਕੀ ਕਹਿਣਾ ਤੁਹਾਡਾ, ਕਿਸ ਤਰ੍ਹਾਂ ਦਾ ਸਮਾਂ ਰਿਹਾ ਤੁਹਾਡਾ ਸਰ?
ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਜਿਸ ਦਿਨ ਤੋਂ ਮੈਂ ਜਾਬ ਦੇ ਵਿੱਚ ਆਇਆ, ਮੈਨੂੰ ਬਹੁਤ ਹੀ ਵੱਡਾ ਸਹਿਯੋਗ ਮਿਲਿਆ ਅਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਸ ਸਮੇਂ ਦੌਰਾਨ ਮੈਂ ਲਗਭਗ 6-7 ਡਿਸਟ੍ਰਿਕਟ ਦੇ ਵਿੱਚ ਜਾਬ ਕੀਤੀ ਹੈ। ਇਹਦੇ ਇਲਾਵਾ ਹੈੱਡ ਆਫਿਸ ਵੀ ਜਾਬ ਕੀਤੀ ਹੈ। ਮੈਨੂੰ ਹਰ ਇੱਕ ਜਗ੍ਹਾ ਤੇ ਵਧੀਆ ਸਟਾਫ ਮਿਲਿਆ ਹੈ ਤੇ ਹਰ ਇੱਕ ਨੇ ਮੈਨੂੰ ਕੋਆਪਰੇਟ ਕੀਤਾ ਹੈ। ਸਿੱਖਿਆ ਵਿਭਾਗ ਵਿੱਚ ਮੈਂ ਆਪਣੇ ਵੱਲੋਂ ਜੋ ਕਰ ਸਕਦਾ ਸੀਗਾ, ਮੈਂ ਤਨ ਦਿਲੀ ਨਾਲ ਕੀਤਾ ਹੈ ਔਰ ਮੈਂ ਆਸ ਕਰਦਾ ਹਾਂ ਕਿ ਜਿਹੜੀਆਂ ਲੀਹਾਂ ਮੇਰੇ ਸਟਾਫ ਦੇ ਨਾਲ ਮੈਂ ਪਾਈਆਂ ਹਨ, ਵਧੀਆ ਕਾਰਗੁਜ਼ਾਰੀ ਕਰਨ ਦੀਆਂ, ਮੇਰਾ ਸਟਾਫ ਅੱਗੇ ਇੱਦਾਂ ਹੀ ਕੰਮ ਕਰਦਾ ਰਹੇਗਾ।
ਸਰ, ਜੌਬ ਸ਼ੁਰੂ ਕੀਤੀ, ਜੌਬ ਲੰਮਾ ਸਮਾਂ ਜੌਬ ਕੀਤੀ ਹੈ, ਰਿਟਾਇਰਮੈਂਟ ਪਾਰਟੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਇਹ ਸਾਰਾ ਸਮਾਂ ਜਿਹੜਾ?
ਮੈਨੂੰ ਇਹ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਮੈਂ ਐਡੀ ਲੰਬੀ ਜਾਬ ਵਧੀਆ ਢੰਗ ਨਾਲ ਨਿਪਟਾ ਕੇ ਜਿਹੜਾ ਹੈ ਅੱਜ ਸਰਕਾਰੀ ਸੇਵਾ ਤੋਂ ਸੇਵਾ ਮੁਕਤ ਹੋ ਰਿਹਾ।
ਸਰ, ਤੁਹਾਡੇ ਹੋਰ ਵੀ ਆਪਾਂ ਇੱਥੇ ਗੱਲਬਾਤ ਕੀਤੀ ਹੈ, ਦੱਸਿਆ ਜਾਂਦਾ ਕਿ ਤੁਸੀਂ ਬਹੁਤ ਹੀ ਮਿਹਨਤ ਨਾਲ ਆਪਣੇ ਸਕੂਲ ਨੂੰ ਥੱਲੇ ਤੋਂ ਲੈ ਕੇ ਉੱਪਰ ਤੱਕ ਚੁੱਕਣ ਦੀ ਕੋਸ਼ਿਸ਼ ਕੀਤੀ ਹੈ।
ਮੈਂ ਆਪਣੀ ਲਾਈਫ ਦੇ ਵਿੱਚ ਬਤੌਰ ਐਡਮਿਨਿਸਟ੍ਰੇਟਰ ਜਿੱਥੇ ਰਿਹਾ ਹਾਂ ਜਾਂ ਮੈਂ ਬਤੌਰ ਲੈਕਚਰਰ ਰਿਹਾ ਹਾਂ, ਮੇਰਾ ਇੱਕ ਹੀ ਮੋਟੋ ਰਿਹਾ ਕਿ ਮੇਰੇ ਬੱਚੇ ਜਿਹੜੇ ਆ ਉਹ ਕਿਸ ਤਰੀਕੇ ਜਿਹੜੇ ਆ ਵਧੀਆ ਸਿੱਖਿਆ ਮੇਰੇ ਕੋਲ ਲੈ ਸਕਣ ਅਤੇ ਉਹਨਾਂ ਦੀਆਂ ਗਰਾਊਂਡ ਲੈਵਲ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜੜ੍ਹ ਲੈਵਲ ਦੀ ਸਮੱਸਿਆ ਤੱਕ ਜਾ ਕੇ ਬੱਚਿਆਂ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹਰ ਇੱਕ ਜਗ੍ਹਾ ਤੇ ਬੱਚਿਆਂ ਦੀ ਜਿਸ ਤਰੀਕੇ ਵੀ ਹੋਵੇ ਸੰਭਵ ਜਿਹੜੀ ਸਹਾਇਤਾ ਉਹਨਾਂ ਦੀ ਕੀਤੀ ਹੈਗੀ ਹੈ।
ਇੱਕ ਚੰਗੀ ਨੌਕਰੀ ਕਰਕੇ ਰਿਟਾਇਰ ਹੋਣਾ ਬਹੁਤ ਖੁਸ਼ੀ ਦੀ ਗੱਲ ਹੈ, ਪਰ ਕਿਤੇ ਨਾ ਕਿਤੇ ਸਕੂਲ ਨੂੰ ਮਿਸ ਵੀ ਕਰੋਗੇ?
ਹਾਂ, ਮੈਂ ਬਿਲਕੁਲ ਸਕੂਲ ਨੂੰ ਮਿਸ ਕਰਾਂਗਾ ਜੀ। ਇਹ ਪੂਰੀ ਉਮਰ ਲਈ ਯਾਦਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ।
ਅੱਛਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਪਤੀ ਦੇ ਰਿਟਾਇਰਮੈਂਟ ਲਈ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ, ਖੁਸ਼ੀ ਤਾਂ ਹੈ ਹੀ, ਵਧੀਆ ਕਰਕੇ ਆਏ ਹੈ।
ਕੀ ਕਹਿਣਾ ਚਾਹੁੰਦੇ ਹੋ, ਹੁਣ ਅਗਲੀ ਜਿਹੜੀ ਲਾਈਫ ਹੈਗੀ ਆ, ਉਹਦੀ ਕੀ ਦੁਆਵਾਂ ਤੁਹਾਡੀ ਆਪਣੇ ਪਤੀ ਦੇ ਲਈ?
ਮੈਂ ਚਾਹੁੰਦੀ ਹਾਂ ਕਿ ਇੱਦਾਂ ਹੀ ਜਿੱਦਾਂ ਇਹਨਾਂ ਵਿੱਚ ਹੈਗਾ ਹੈ, ਇਨਕਰੇਜਮੈਂਟ ਹੈਗੀ ਹੈ ਕੰਮ ਕਰਨ ਵਾਸਤੇ, ਅੱਗੇ ਵੀ ਇੱਦਾਂ ਹੀ ਕਰਦੇ ਰਹਿਣ ਵਧੀਆ।
ਸਮਾਂ ਦੇ ਲਈ ਬਹੁਤ ਧੰਨਵਾਦ ਜੀ।
Thank you.
ਮੈਂ ਰਜੇਸ਼ਵਰ ਸਿੰਘ ਸਲਾਰੀਆ, ਡਿਪਟੀ DO Pathankot, ਹੁਣੇ ਰਿਟਾਇਰ ਹੋਇਆ ਔਰ ਰਮੇਸ਼ ਠਾਕੁਰ ਹੋਰਾਂ ਨੇ ਮੇਰੇ ਨਾਲ ਪਠਾਨਕੋਟ ਦੇ ਵਿੱਚ ਕੰਮ ਕੀਤਾ ਔਰ ਜਦੋਂ ਪਠਾਨਕੋਟ ਜ਼ਿਲ੍ਹਾ 2013 ਦੇ ਵਿੱਚ ਜ਼ਿਲ੍ਹਾ ਬਣਿਆ, ਉਸ ਵੇਲੇ ਇਹ ਰਮਸਾ ਕੋਆਰਡੀਨੇਟਰ ਉੱਥੇ ਐਕਟ ਕਰਦੇ ਸੀ ਔਰ ਇਹਨਾਂ ਦੇ ਵੇਲੇ ਜਿੰਨੀ ਵੀ ਪਠਾਨਕੋਟ ਦੇ ਵਿੱਚ ਬਿਲਡਿੰਗ, ਸਕੂਲਾਂ ਦੀ ਇਨਫਰਾਸਟ੍ਰਕਚਰ ਇੰਪਰੂਵਮੈਂਟ ਹੋਈ, ਉਹ ਸਾਰੀ ਇਹਨਾਂ ਦੇ ਵੇਲੇ ਹੋਈ ਔਰ ਉਹ ਜਿਹੜੀ ਪ੍ਰੋਗਰੈਸ ਹੈਗੀ ਹੈ, ਉਹਦੇ ਬਦੌਲਤ ਹੀ ਤੁਸੀਂ ਦੇਖੋ ਕਿ ਅੱਜ ਪਠਾਨਕੋਟ ਜਿਹੜਾ ਹੈਗਾ ਜ਼ਿਲ੍ਹਾ, ਉਹ 23 ਜ਼ਿਲ੍ਹਿਆਂ ਦੇ ਵਿੱਚੋਂ ਨੰਬਰ 1 ਸਟੇਟ ਦੇ ਉੱਤੇ ਸਟੈਂਡ ਕਰਦਾ ਹੈਗਾ। ਤੋ ਉਸ ਤੋਂ ਬਾਅਦ 2022 ਦੇ ਵਿੱਚ ਇਹਨਾਂ ਦੀ ਬਦਲੀ ਹੋ ਗਈ ਗੁਰਦਾਸਪੁਰ ਔਰ ਗੁਰਦਾਸਪੁਰ ਵਿਖੇ ਵੀ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਔਰ ਮੈਂ ਪ੍ਰਮਾਤਮਾ ਅੱਗੇ ਇਹੀ ਦੁਆ ਕਰਨਾ ਕਿ ਇਹੋ ਜਿਹੇ ਇਨਸਾਨ ਜੋ ਕਿ ਇੰਨਾ ਵਧੀਆ ਕੰਮ ਕਰਦੇ ਹੈਗੇ ਆ, ਉਹ ਸੁਸਾਇਟੀ ਦੇ ਵਿੱਚ ਵੀ ਆਪਣੀ ਰਿਟਾਇਰਮੈਂਟ ਦੇ ਬਾਅਦ ਬਹੁਤ ਵਧੀਆ ਕੰਮ ਕਰਨਗੇ ਔਰ ਸਮਾਜ ਨੂੰ ਜਿਹੜਾ ਉੱਪਰ ਚੁੱਕਣ ਦਾ ਪ੍ਰਯਾਸ ਕਰਨਗੇ। Thank you.
ਸਮਾਂ ਦੇ ਲਈ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕੀ ਨਾਮ ਜੀ ਤੁਹਾਡਾ?
ਮੈਂ ਸਰਿਤਾ ਸੈਣੀ, ਮੈਂ ਬॉयਜ਼ ਸਕੂਲ ਦੇ ਵਿੱਚ ਜੌਬ ਕਰ ਰਹੀ ਹਾਂ। ਸਰ ਦੀ ਅੱਜ ਰਿਟਾਇਰਮੈਂਟ ਹੈ ਜੀ। ਸਰ 1 ਦਸੰਬਰ 2022 ਦੇ ਵਿੱਚ ਸਾਡੇ ਸਕੂਲ ਉਹਨਾਂ ਜੁਆਇਨ ਕੀਤਾ। ਬਹੁਤ ਵਧੀਆ ਸਰ ਦੀ ਕਾਰਗੁਜ਼ਾਰੀ ਰਹੀ ਹੈ। ਇਸ ਸਮੇਂ ਦੌਰਾਨ ਸਰ ਨੇ ਸਕੂਲ ਦਾ ਡਿਸਿਪਲਨ, ਸਫਾਈ ਜਾਂ ਐਮੀਨੈਂਸ, ਸਰ ਦੇ ਹੁੰਦੇ ਹੀ ਸਾਡੇ ਸਕੂਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਨੇ ਯੋਜਨਾ ਚਲਾਈ ਸੀ ਸਕੂਲ ਆਫ ਐਮੀਨੈਂਸ ਦੀ, ਬੜਾ ਵਧੀਆ ਇਹਨਾਂ ਦੇ ਉਪਰਾਲੇ ਨਾਲ ਸਾਡੇ ਸਕੂਲ 'ਚ ਜਿਹੜੀ ਬੱਚਿਆਂ ਦੀ ਸਟਰੈਂਥ ਵਧੀ ਹੈ। ਉਸ ਤੋਂ ਇਲਾਵਾ ਬੱਚਿਆਂ ਲਈ ਟਾਇਲਟਸ ਵਗੈਰਾ, ਜਿੱਦਾਂ ਸਾਡੇ ਪਹਿਲਾਂ ਸਿਰਫ ਓਨਲੀ ਬॉयਜ਼ ਸੀਗਾ, ਹੁਣ ਕੋ ਐਜੂਕੇਸ਼ਨ ਹੋ ਗਈ ਹੈ, ਉਹਨਾਂ ਨੇ ਲੜਕੀਆਂ ਲਈ ਵੱਖਰੇ ਟਾਇਲਟਸ ਵਗੈਰਾ, ਵਾਸ਼ਰੂਮ ਵਗੈਰਾ ਬਣਾਏ ਨੇ। ਬਹੁਤ ਵਧੀਆ ਇਹਨਾਂ ਨੇ ਸਾਰੇ ਸਟਾਫ ਨਾਲ ਡੀਲਿੰਗ ਕੀਤੀ ਹੈ, ਬਹੁਤ ਵਧੀਆ ਰਿਹਾ ਸਾਰਾ।
ਰਿਟਾਇਰਮੈਂਟ ਹੋਣਾ ਇੱਕ ਬਹੁਤ ਖੁਸ਼ੀ ਦੀ ਗੱਲ ਹੁੰਦੀ ਹੈ। ਕਿਤੇ ਨਾ ਕਿਤੇ ਤੁਹਾਡੇ ਕੁਲੀਗ ਜਿਹੜੇ ਆ ਤੁਹਾਡੇ ਤੋਂ ਵਿਛੜ ਵੀ ਜਾਂਦੇ ਨੇ, ਤੇ ਕਿਤੇ ਅਫਸੋਸ ਵੀ ਹੁੰਦਾ?
ਹਾਂ ਸਰ, ਇਹ ਤੇ ਹੁੰਦਾ ਹੀ ਹੈ। ਦੇਖੋ, ਜਦੋਂ ਕੋਈ ਸਾਡਾ ਆਫੀਸਰ ਜਾਂ ਸਾਡਾ ਕੁਲੀਗ ਕੋਈ ਵਧੀਆ ਕੰਮ ਕਰਦਾ ਹੈ, ਸਾਡੇ ਨਾਲ ਬੜੇ ਫਰੈਂਡਲੀ ਰਹਿ ਕੇ ਕੰਮ ਕਰਦੇ ਨੇ, ਤੇ ਜਦੋਂ ਸਾਡੇ ਤੋਂ ਹੁੰਦੇ ਆ ਵਿਦਾਇਗੀ ਲੈਂਦੇ ਆ ਤੇ ਥੋੜਾ ਜਿਹਾ ਦੁੱਖ ਹੁੰਦਾ। ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਕੀਤੀਆਂ ਹੁੰਦੀਆਂ, ਉਹਨਾਂ ਨੇ ਵਧੀਆ ਸਾਡੇ ਨਾਲ ਟਾਈਮ ਗੁਜ਼ਾਰਿਆ ਹੁੰਦਾ, ਸਕੂਲ ਲਈ ਜਿਹੜੇ ਐਫਰਟਸ ਕੀਤੇ ਹੁੰਦੇ ਆ, ਤੇ ਉਹਨਾਂ ਨੂੰ ਅਸੀਂ ਯਾਦ ਤੇ ਕਰਦੇ ਹੀ ਆ। ਬੜਾ ਵਧੀਆ ਸਰ ਦਾ ਰਿਹਾ ਸਾਡੇ ਨਾਲ, ਸਾਰੇ ਸਟੂਡੈਂਟਸ ਨਾਲ ਵੀ ਬੜਾ ਵਧੀਆ ਸੀ, ਸਟਾਫ ਮੈਂਬਰਸ ਨਾਲ ਵੀ ਬੜਾ ਵਧੀਆ ਰਿਹਾ ਸਰ ਦਾ।
ਸਮਾਂ ਦੇਣ ਲਈ ਬਹੁਤ ਧੰਨਵਾਦ ਜੀ।
Thank you sir.